ਜਾਂ ਜਿਹੜਾ ਸਾਡੇ ਬੋਲਣ ਦੇ ਨਾਲ ਜਿਹੜੇ ਠੱਗੀ ਮਾਰੀ ਤੁਰੇ ਜਾਂਦੇ, ਲੋਕਾਂ ਨੂੰ ਵੱਢੀ ਤੁਰੇ ਜਾਂਦੇ ਸੀਗੇ, ਅਸੀਂ ਅੱਜ ਉਹ ਉਸ ਚੀਜ਼ ਨੂੰ ਠੱਲ ਪਈ ਹੈ। ਪਤਾ ਵੀ ਕੋਈ ਬੰਦਾ ਉੱਠਿਆ, ਕਿਸੇ ਬੰਦੇ ਨੇ ਨਹੀਂ ਇਹ ਯਾਰ ਕੋਈ ਮੁੱਦਾ ਹੀ ਨਹੀਂ ਹੈਗਾ ਬਾਈ। ਕੋਈ ਫਰਜ਼ ਕਰ ਜੇ ਬੰਦਾ ਆ ਕੋਈ ਬੰਦਾ MLA ਕੋਲੇ ਜਾਂਦਾ, MLA ਕਹਿ ਨਹੀਂ ਸਕਦਾ ਵੀ ਯਾਰ ਵੀ ਆ ਯਾਰ ਤੂੰ ਇਹਦੇ ਏਜੰਟ ਨੂੰ ਕਹਿੰਦਾ ਪੈਸੇ ਵਾਪਸ ਕਿਉਂ ਨਹੀਂ ਕਰਦਾ, ਜਾਂ ਪੁਲਿਸ ਨੂੰ ਕਹਿ ਦੇ, ਕਿਉਂਕਿ MLA ਦੇ ਨਾਲ ਯਾਰੀ ਆ। ਜਿਹੜੇ ਸਾਰੇ ਹੀ ਜਿਹੜੀ ਸਰਕਾਰਾਂ ਦੀ ਛਤਰ ਛਾਇਆ ਹੇਠ ਠੱਗੀਆਂ ਵੱਜਦੀਆਂ ਨੇ।
ਅਸਲ ਦੇ ਵਿੱਚ ਸਰਕਾਰਾਂ ਕਿਉਂ ਨਹੀਂ ਇਸ ਵੱਲ ਝਾਕ ਰਹੀਆਂ? ਸਰਕਾਰਾਂ ਕਿਉਂ ਨਹੀਂ ਨੱਥ ਪਾਉਣਾ ਚਾਹੁੰਦੀਆਂ ਆਪਣੇ ਪ੍ਰਸ਼ਾਸਨ ਨੂੰ ਕਹਿ ਕੇ ਜੀ?
ਹਰ ਇੱਕ ਜਿਹੜੀ ਮੇਨ ਗੱਲ ਆ, ਜਿਹੜੀ ਰਾਜਨੀਤੀ ਕੀ ਆ, ਹਰ ਇੱਕ ਬੰਦਾ ਸਵਾਰਥੀ ਹੋ ਗਿਆ। ਮੇਰੀ ਲੜਾਈ ਪਤਾ ਕੀ ਆ? ਮੇਰੀ ਲੜਾਈ ਇਹ ਆ ਵੀ ਵੋਟਾਂ ਲੈਣ ਤੋਂ ਪਹਿਲਾਂ ਗੱਲ ਕੁਛ ਹੋਰ ਹੁੰਦੀ ਆ, ਵੋਟਾਂ ਜਿੱਤ ਜਾਣ ਤੋਂ ਬਾਅਦ ਗੱਲ ਕੁਛ ਹੋਰ ਹੁੰਦੀ ਆ। ਏਜੰਟ ਦੇ ਕੋਈ ਬੰਦਾ ਵਗ ਗਿਆ ਇਮੀਗ੍ਰੇਸ਼ਨ ਦੇ ਵਿੱਚ, ਤੂੰ ਦੇਖੀ ਜਦੋਂ ਉਹਨੇ ਫਾਈਲ ਲਵਾਉਣੀ ਆ, ਜਦੋਂ ਉਹਨੇ ਪਤਾ ਉਹਨੇ ਪੈਸੇ ਲੈਣੇ ਆ, ਉਦੋਂ ਬੜੀਆਂ ਉਹਦਾ ਸਾਰਾ ਸਟਾਫ ਮਿੱਠੀਆਂ ਮਾਰੂ, ਵੱਡੇ ਵੱਡੇ ਉਹਨੂੰ ਸੁਪਨੇ ਦਿਖਾਊਗਾ, ਇਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਕਰ ਦਾਂਗੇ, ਚਾਹ ਵੀ ਪਿਆਊ, ਪਾਣੀ ਵੀ ਪਿਆਊ। ਜਦੋਂ ਉਹਦੀ ਫਾਈਲ ਨਹੀਂ ਲਵਾਈ, ਪੈਸੇ ਖਾ ਗਿਆ, ਫਿਰ ਉਹਨੂੰ ਕਹਿਣਗੇ ਸਾਡੇ ਦਫ਼ਤਰ 'ਚ ਕਿਉਂ ਆਇਆ, ਉਹਨੂੰ ਗਾਲਾਂ ਕੱਢਦੇ ਨੇ, ਉਹਨੂੰ ਬਾਊਂਸਰਾਂ ਤੋਂ ਧਮਕੀਆਂ ਦਵਾਉਂਦੇ ਨੇ। ਇਹੀ ਚੀਜ਼ ਦੀ ਲੜਾਈ ਆ ਵੀ ਜਿਹੜੀਆਂ ਕਿ ਜਿਹੜੀ ਸੱਚ ਤੇ ਝੂਠ ਦੀ ਲੜਾਈ ਆ। ਵੋਟਾਂ ਲੈਣ ਤੋਂ ਪਹਿਲਾਂ ਗੱਲਾਂ ਕੁਛ ਹੋਰ, ਵੋਟਾਂ ਲੈਣ ਤੋਂ ਬਾਅਦ 'ਚ ਗੱਲਾਂ ਹੋਰ। ਜੇ ਕੋਈ MLA ਰਾਜਨੀਤਿਕ ਬੰਦਾ ਆਹ ਲੋਕਾਂ ਦੇ ਛੋਟੇ ਛੋਟੇ ਮਸਲੇ ਹੱਲ ਕਰਦੇ ਤਾਂ ਕਿੱਡੀ ਕੁ ਵੱਡੀ ਗੱਲ ਹੈ, ਆਪਣਾ ਸਵਾਰਥ ਹੋ ਜਾਂਦਾ। ਹੁਣ ਫਰਜ਼ ਕਰ ਇੱਥੇ ਮੈਂ 20 ਵਾਰੀ ਮੈਂ ਤਾਂ ਤੈਨੂੰ ਦੋ ਤਿੰਨ ਏਜੰਟਾਂ ਦੇ ਨਾਂ ਲੈ ਦਿੰਦਾ, ਕਈ ਟੌਪ ਦੇ ਏਜੰਟਾਂ ਦੇ ਨਾਂ ਲੈਣਾ। ਇੱਕ ਤਾਂ ਨੁਕਲ ਮੁਕਲ ਜਾਓ, ਕਹਿੰਦਾ ਬਾਈ ਦੱਸ ਤੈਨੂੰ ਕੀ ਚਾਹੀਦਾ, ਗੱਡੀ ਦਈਏ ਤੈਨੂੰ ਕੀ ਦਈਏ। ਇੱਕ ਉਹ ਚੰਡੀਗੜ੍ਹ ਵਾਲਾ ਆਪਣਾ ਗੌਰਵ ਵਰਗੇ, ਦੱਸ ਕਿੰਨੇ ਪੈਸੇ ਚਾਹੀਦੇ ਨੇ। ਇਹੋ ਜਿਹੇ ਬੀਸੀਆਂ ਏਜੰਟ ਸੀਗੇ ਜਿਹੜੇ ਕਿ ਕਹਿੰਦੇ ਸੀ ਦੱਸ ਤੈਨੂੰ ਗੱਡੀਆਂ ਨਵੀਆਂ ਕਢਾ ਕੇ ਦੇ, ਕਿੰਨੇ ਪੈਸੇ ਚਾਹੀਦੇ ਨੇ, ਇਹੋ ਜਿਹੇ ਏਜੰਟ। ਹੁਣ ਇਹੋ ਜਿਹੇ ਏਜੰਟ ਜੇ ਕਿਸੇ ਨੂੰ MLA ਨੂੰ ਜਾਂ ਰਾਜਨੀਤਿਕ ਬੰਦੇ ਨੂੰ ਕਹਿੰਦੇ ਨੇ ਵੀ ਜਾ ਕੇ ਉਹ ਪੈਸੇ ਲੈ ਕੇ ਅਗਲਾ ਚੁੱਪ ਕਰ ਜਾਂਦਾ, ਅਗਲਾ ਨਿੱਜੀ ਸਵਾਰਥਾਂ ਦਾ ਮਾਰਾ। ਇਸ ਕਰਕੇ ਨਿੱਜੀ ਸਵਾਰਥਾਂ ਦਾ ਮਾਰਾ ਲੋਕਾਂ ਦੇ ਜਿਹੜੇ ਪਹਿਰਾ ਦਿੰਦਾ ਨਹੀਂਗਾ, ਐ ਬੋਲਦਾ ਨਹੀਂ ਹੈ ਕੋਈ। ਇੱਥੇ ਹਜ਼ਾਰਾਂ, ਮੈਂ ਇੱਕ ਚੀਜ਼ ਸਾਡੇ ਲੋਕਾਂ ਦੀ ਵੀ ਤੁਹਾਨੂੰ ਗੱਲ ਦੱਸਦਾ, ਮੈਂ ਨਿੱਜੀ ਦੁਸ਼ਮਣੀ ਇੰਨੀ ਕੁ ਜ਼ਿਆਦਾ ਪੈਦਾ ਕਰ ਲਈ, ਇੰਨੇ ਕੁ ਜ਼ਿਆਦਾ ਇੱਥੇ ਗੈਂਗਸਟਰਾਂ ਦੀਆਂ ਧਮਕੀਆਂ, ਫੋਨ ਆ ਜਾਂਦੇ ਨੇਗੇ। ਪਰ ਗੱਲ ਇਉਂ ਆ ਵੀ ਸਾਡੇ ਲੋਕ ਮੈਂ ਦੇਖਿਆ ਕਈਆਂ ਨੂੰ ਨਾ ਮੈਂ ਬਹੁਤ ਫੋਨ ਲਾਉਣਾ ਹੁੰਦਾ ਵੀ ਸਾਡੇ ਡੈਰੀ 'ਚ ਯਾਰ ਤੁਸੀਂ ਨਾ ਘੱਟੋ ਘੱਟ ਵੀ ਆਹ ਚੀਜ਼ਾਂ ਦਾ ਪਹਿਰਾ ਦਿਓ, ਕਿਤੇ ਆ ਕੇ ਖੜ੍ਹ ਜਾਓ। ਲੋਕ ਬਸ ਐਂ ਵੀ ਜਿਹਦਾ ਕੰਮ ਹੋਇਆ ਗਾਉਂ ਖੱਟਿਆ ਪਾਸਾ ਵੱਟਿਆ, ਮੁੜ ਕੇ ਅਗਲਾ ਕਹਿੰਦਾ ਵੀ ਚਲੋ ਜੀ ਤੂੰ ਕੌਣ ਮੈਂ ਕੌਣ। ਇਹ ਸਮੱਸਿਆ ਸਾਡੇ ਲੋਕਾਂ ਦੀ ਹੋਈ ਪਿਆ। ਇੰਨਾ ਜ਼ਿਆਦਾ ਪਿਛਲੇ 20-25 ਦਿਨਾਂ ਤੋਂ ਸਟ੍ਰੈਸ ਦੇ ਵਿੱਚ ਚੱਲ ਰਿਹਾ। ਮੇਰੇ ਪਰਿਵਾਰ ਤੱਕ ਗੱਲਾਂ ਪਹੁੰਚ ਗਈਆਂ, ਮੇਰੀ ਫੈਮਿਲੀ ਨੂੰ ਤੰਗ ਕਰਨ ਤੱਕ ਗੱਲਾਂ ਪਹੁੰਚ ਗਈਆਂ। ਬੰਦਾ ਆਪਦੇ ਤੇ ਝੱਲ ਲੈਂਦਾ ਬਾਈ। ਜਦੋਂ ਭੈਣਾਂ ਇਹ ਕਹਿੰਦੀਆਂ ਨੇ ਨਾ ਵੀ ਅਸੀਂ ਸਾਡੇ ਘਰ ਸਾਡੇ ਅਸੀਂ ਤੇਰਾ ਕੀ ਬੁਰਾ ਕਰਤਾ, ਤੇਰੀ ਸਮਾਜ ਸੇਵਾ ਸਾਨੂੰ ਲੈ ਕੇ ਬਹਿ ਜੂਗੀ। ਫਿਰ ਗੱਲ ਕਿਤੇ ਨਾ ਕਿਤੇ ਆ ਕੇ ਨਾ ਬੰਦੇ ਦਾ ਮਨ ਦੁਖੀ ਹੋ ਜਾਂਦਾ ਵੀ ਯਾਰ ਉਹ ਫਿਰ ਐਂ ਸੋਚਣਾ ਪੈਂਦਾ ਵੀ ਇਹ ਭੈਣਾਂ ਵੀ ਪਬਲਿਕ ਵਰਗੀਆਂ ਨੇ, ਵੀ ਇਹਨਾਂ ਦਾ ਕਿਉਂ ਘਰ ਉਜਾੜਨ ਤੇ ਹੋਇਆ ਭਾਨੇ। ਸਰਕਾਰਾਂ ਜਾਂ ਇਹੋ ਜਿਹੇ ਜਿਹੜੇ ਲੀਡਰ ਨੇ ਠੱਗ ਚੋਰ, ਉਹ ਭੈਣਾਂ ਨੂੰ ਗਾਹਾਂ ਜਾ ਕੇ ਤੰਗ ਕਰਦੇ ਨੇ। ਇਹ ਸਾਰੀਆਂ ਸਮੱਸਿਆਵਾਂ 20-25 ਦਿਨਾਂ ਤੋਂ ਮੈਂ ਸਟ੍ਰੈਸ ਜਿਹੜੀ ਆਪਦੇ ਦਿਮਾਗ ਤੇ ਝੱਲੀ ਨਾ ਮੈਨੂੰ ਪਤਾ ਪਿਛਲੇ ਸਮੇਂ ਦੇ ਵਿੱਚ ਕੀ ਹੋਇਆ, ਮੋਹਾਲੀ ਦੇ ਵਿੱਚ ਇਕੱਠ ਕਰ ਲਿਆ ਇਹਨਾਂ ਨੇ ਏਜੰਟਾਂ ਨੇ।
ਜੀ।
ਇਕੱਠ ਕੀਤਾ ਹੋਇਆ ਅਤੇ ਇਹਨਾਂ ਨੇ ਮੀਟਿੰਗ ਕੀਤੀ। ਇਹਨਾਂ ਨੇ ਐਸਾ ਦਬਾਅ ਮੇਰੇ 'ਤੇ ਪਾਇਆ, ਮੈਂ ਕਿਹਾ ਚੱਲ ਇੰਨਾ ਇਹਨਾਂ ਨੇ ਕਰਿਆ ਵੀ ਇਹ ਕਰ ਦਾਂਗੇ, ਜੋ ਕਰ ਦਾਂਗੇ, ਉਹ ਕਰ ਦਾਂਗੇ। ਉਦੋਂ ਵੀ ਆਹੀ ਧਮਕੀਆਂ, ਆਹੀ ਫੋਨ, ਕਿਤੇ ਰਾਜਨੀਤਿਕ ਦਬਾਅ, ਕਿਤੇ ਉਹ ਦਬਾਅ। ਉਦੋਂ ਮਾੜਾ ਜਿਹਾ ਢਿੱਲਾ ਕਰਨਾ ਪਿਆ ਕੰਮ। ਇਹ ਤੋਂ ਬਾਅਦ 'ਚ ਫੇਰ ਚੱਕਿਆ ਕੰਮ, ਫੇਰ ਇਹੀ ਮੁੱਦਾ ਉਠਾਇਆ। ਹੁਣ ਫੇਰ ਇਹਨਾਂ ਨੇ ਉਹੀ ਕੰਮ ਵਿੱਢਿਆ ਹੋਇਆ, ਜਾ ਕੇ ਉਹੀ ਮੇਰੀ ਨਿੱਜੀ ਜ਼ਿੰਦਗੀ ਨੂੰ ਟਾਰਗੇਟ ਕਰਨਾ, ਉੱਥੇ ਤੱਕ ਪਹੁੰਚੇ ਹੋਏ ਨੇ। ਮੈਂ ਗੱਲ ਕਹਿਣਾ ਬਾਈ, ਉਸ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਇਹ ਗੱਲ ਕਹਿਣਾ ਵੀ ਜਾਂ ਤਾਂ ਕੋਈ ਪ੍ਰੂਫ ਵਿਦ ਲੈ ਕੇ ਸਾਬਤ ਕਰਦੇ ਵੀ ਕਿਸੇ ਨੂੰ ਭਾਨੇ ਨੇ ਪੈਸੇ ਲੈਤੇ ਹੋਣ, ਜਾਂ ਕੋਈ ਏਜੰਟ ਇਹ ਪ੍ਰੂਫ ਕਰਦੇ ਵੀ ਮੈਂ ਇੱਥੇ ਪੈਸੇ ਇੰਨੇ ਵਜੇ ਆਹ ਚੀਜ਼ ਦੇ ਦਿੱਤੇ ਸੀ, ਤਾਂ ਲੋਕ ਸੇਵਾ, ਜਾਂ ਮੈਂ ਇਹ ਚੀਜ਼ ਦਾ ਪ੍ਰੂਫ ਕਰਦਾ ਵੀ ਆਹ ਲੋਕਾਂ ਤੋਂ ਇੰਨੇ ਪੈਸੇ ਵਾਪਸ ਕਰਵਾਏ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਏਜੰਟ ਸੀਗਾ, ਤੁਸੀਂ ਦੇਖੀ ਜੋ ਵੀਡੀਓ ਸ਼ਾਇਦ, ਜਿਹੜਾ ਗੱਲਾਂ ਬੋਲਦਾ ਸੀਗਾ। ਹੁਣ ਉਹ ਮੇਰੇ ਖਿਲਾਫ ਪ੍ਰੂਫ ਕਰਕੇ ਦਿਖਾਵੇ, ਮੈਂ ਉਹਦੇ ਖਿਲਾਫ ਪ੍ਰੂਫ ਸਾਬਤ ਕਰਦਾ। ਆਹ ਖੜਾ ਬੰਦਾ, 4.5 ਲੱਖ ਰੁਪਈਆ, ਇਹ ਕਹਿੰਦਾ ਵੀ ਮੇਰੇ ਕੋਲੇ ਵਿਦ ਪ੍ਰੂਫ ਨੇਗੇ। ਆਹ ਖੜਾ 4.5 ਲੱਖ ਰੁਪਈਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਵੀ।
ਹਾਂ, ਮੇਰਾ 4.5 ਲੱਖ ਰੁਪਈਆ ਲਗਭਗ 1.5 ਸਾਲ ਤੋਂ ਮੈਂ ਬਾਈ ਭਾਨੇ ਲਵੇ ਆਇਆ ਸੀ 13 ਤਰੀਕ ਨੂੰ।
4.5 ਲੱਖ
ਉਸ ਦਿਨ ਕਾਫੀ ਤੂੰ ਤੂੰ ਮੈਂ ਮੈਂ ਵੀ ਹੋਈ, ਪਰ ਹਜੇ ਤੱਕ ਮੇਰੇ ਪੈਸੇ ਵਾਪਸ ਨਹੀਂ ਹੋਏ। ਬਾਈ ਭਾਨੇ ਲਵੇ ਅੱਜ ਮੈਂ ਫੇਰ ਆਇਆ, ਫਿਰ ਇਨਸ਼ਾਅੱਲਾ ਕੋਈ ਨਾ ਕੋਈ ਮੁੱਦਾ ਕਰਾਂਗੇ ਗੱਲਬਾਤ ਤੇ ਇਨਸ਼ਾਅੱਲਾ ਮਸਲਾ ਹੱਲ ਹੋਊਗਾ, ਅੱਲਾ ਜੱਤੋਂ ਉਮੀਦ।
ਸਬੂਤ, ਮੈਂ ਕਹਿੰਦਾ ਵੀ ਮੈਂ ਸਬੂਤ ਪੇਸ਼ ਕਰਦਾ, ਇਹ ਬੰਦੇ ਦਾ 4.5 ਲੱਖ ਰੁਪਇਆ ਕਰੇ ਵਾਪਸ। ਤੁਸੀਂ ਯਾਰ 20 20 50 50 ਹਜ਼ਾਰ ਰੁਪਏ ਵਾਲਾ ਕੰਮ 4.5 ਲੱਖ, 20 ਲੱਖ, 10 ਲੱਖ ਠੋਕ ਤੇ ਲੋਕ ਯਾਰ, ਮਰਨ ਵਾਲੇ ਕਰਤੇ ਲੋਕ ਯਾਰ।
ਪਰ ਭਾਨਾ ਸਿੱਧੂ ਵੀ ਕੌਣ ਹੁੰਦਾ? ਉਹ ਜਿਹੜੇ ਏਜੰਟਾਂ ਨੂੰ ਸਿੱਧਾ ਬੋਲਣਾ, ਤੂੰ ਕਹਿ ਕੇ ਕਹਿਣਾ ਜਾਂ ਕਹਿਣਾ ਕਿ ਇੱਥੇ ਪੈਸੇ ਰੱਖ ਇਸ ਤੱਕ।
ਪਹਿਲੀ ਗੱਲ ਜਿਹੜੀ ਤੂੰ ਕਹਿ ਕੇ ਗੱਲ ਕਹਿਣ ਵਾਲੀ ਗੱਲ ਹੈ ਹਨਾ, ਜਾਂ ਮੈਂ ਕੌੜਾ ਰੁੱਖਾ ਬੋਲਦਾ। ਪਹਿਲੀ ਗੱਲ, ਜਿਹੜੇ ਬੰਦੇ ਇੱਥੇ ਕਈ ਏਜੰਟਾਂ ਨੇ ਘਰੇ ਆ ਕੇ ਪੈਸੇ ਵਾਪਸ ਕਰਕੇ ਗਏ ਨੇਗੇ। ਹੁਣ ਇੱਥੇ ਘਰੇ ਆ ਕੇ ਜੇ ਕਿਸੇ ਨੂੰ ਕੋਈ ਸ਼ੱਕ ਆ ਤਾਂ ਮੇਰੇ ਕੋਲ ਆ ਕੇ ਕੱਢ ਵੀ ਲਵੇ, ਮੈਂ ਉਹਨਾਂ ਨੂੰ ਮਿਲਾ ਵੀ ਦਊਂਗਾ ਵੀ ਇਹਨਾਂ ਦੇ। ਮੈਨੂੰ ਇਹ ਆ ਵੀ ਚਲੋ ਇਹਨਾਂ ਨੇ ਪੰਜਾਬ ਦੇ ਲੋਕਾਂ ਨੇ ਨਹੀਂ ਟਿਕਣਾ, ਇਹ ਤਾਂ ਕਹਿੰਦੇ ਸੀ ਖੂਹ 'ਚ ਡਿੱਗਣਾ, ਇਹ ਬਾਹਰ ਜਾਣਾ। ਮੈਨੂੰ ਇਹ ਵੀ ਨਾ ਜਿਹੜਾ ਚੱਲਦਾ ਚਲਾਈ ਜਾਣੇ, ਜਿਹਨੇ ਆਪਣੇ ਕਹਿਣ 'ਤੇ ਪੈਸੇ ਇੰਨੇ ਇੰਨੇ ਵਾਪਸ ਕਰਕੇ, ਉਹ ਏਜੰਟ ਉਹ ਨੇਗੇ। ਅਗਲੀ ਗੱਲ ਜਿਹੜੀ ਤੂੰ ਕਹਿਣ ਵਾਲੀ ਗੱਲ ਆ, ਜਿਹੜਾ ਫਿਰ ਡੰਡੇ ਦਾ ਯਾਰ ਡੰਡੇ ਨਾਲ ਹੀ ਸਿੱਧਾ ਆਉਂਦਾ, ਫਿਰ ਉਹਨਾਂ ਨੂੰ ਉਸ ਤਰ੍ਹਾਂ ਠੋਕੀਦਾ। ਤਾਂ ਇਹ ਦੇਖਿਆ ਹੋਣਾ ਕਿੰਨੇ ਮੈਂ ਇਮੀਗ੍ਰੇਸ਼ਨ ਦਾ ਗਿਆ ਵੀ ਆ, ਜਾ ਕੇ ਫਿਰ ਤੈਨੂੰ ਪਤਾ ਉੱਥੇ ਉਹ ਕੁੱਤੇ ਖਾਣੀ ਕਰਕੇ ਪੈਸੇ ਮੁੜਵਾ ਕੇ ਵੀ ਲਿਆਇਆ। ਫਿਰ ਇਹਨਾਂ ਨੂੰ ਉਸ ਡੰਡੇ ਦੇ ਯਾਰ ਡੰਡੇ ਨੇ ਠੀਕ ਆਉਂਦੇ ਨੇ। ਸੋਸ਼ਲ ਮੀਡੀਆ 'ਤੇ ਜਿਵੇਂ ਮੈਂ ਤੈਨੂੰ ਗੱਲ ਕਹੀ ਹੈ ਨਾ, ਇਹ ਸਾਰੀ ਜਿਹੜਾ ਪ੍ਰਚਾਰ ਇੱਥੋਂ ਸ਼ੁਰੂ ਕਰਦੇ ਨੇਗੇ, ਇੱਥੇ ਇਹਨਾਂ ਨੂੰ ਮੈਂ ਬਦਨਾਮ ਕਰਦਾ ਰੱਜ ਕੇ, ਇੱਥੇ ਇਹਨਾਂ ਨੂੰ ਭੰਡਦਾ। ਫਿਰ ਤਾਂ ਕਰਕੇ ਤੂੰ ਕਹਿ ਕੇ ਗੱਲ ਕਰਨੀ ਪੈਂਦੀ ਆ ਫਿਰ ਜਦੋਂ ਕੋਈ ਬੰਦਾ ਪਿਆਰ ਨਾਲ ਨਾ ਮੰਨੇ। ਆਹ ਗੱਲ ਹੈ, ਜੇ ਮੈਨੂੰ ਇਸ ਚੀਜ਼ ਦੇ ਵਿੱਚ ਮੈਂ ਗਲਤ ਹਾਂ ਤਾਂ ਮੈਨੂੰ ਦੱਸ ਦਿਓ ਵੀ ਜੇ ਠੱਗ ਜਿਹਨਾਂ ਨੇ, ਮੈਂ ਕਹਿਣਾ ਵੀ ਜਿਹੜੇ ਵੀ ਮੈਂ ਏਜੰਟਾਂ ਦੇ ਖਿਲਾਫ ਮੈਂ ਕਹਿਣਾ ਵੀ ਪ੍ਰੂਫ ਕਰਦਾ ਵੀ ਆਹ ਠੱਗ ਨੇ, ਇਹਨਾਂ ਨੇ ਲੱਖ ਠੱਗੀਆਂ ਮਾਰੀਆਂ ਨਹੀਂ, ਸਾਰਾ ਪੰਜਾਬ ਇਹਨਾਂ ਨੇ ਬਰਬਾਦ ਕਰਕੇ ਸਿੱਟਤਾ।